ਜੈ ਪੀਰਾਂ ਦੀ ਸੰਗਤ ਜੀ, ਸਾਰੀ ਸਮੂਹ ਸੰਗਤ ਨੂੰ ਬਾਬਾ ਪਾਲਾ ਜੀ ਕੁਲਾਰਾਂ ਵਾਲਿਆਂ ਵੱਲੋਂ ਇੱਕ ਬੇਨਤੀ ਕੀਤੀ ਜਾਂਦੀ ਹੈ ਇਸ ਹਫਤੇ ਦੀ। ਇਸ ਹਫਤੇ 24 ਅਪ੍ਰੈਲ ਤੋਂ 30 ਅਪ੍ਰੈਲ ਤੱਕ ਬਾਬਾ ਪਾਲਾ ਜੀ ਕੁਲਾਰਾਂ ਵਾਲਿਆਂ ਦੇ ਮਾਤਾ ਪਿਤਾ ਦੀ ਯਾਦ ਦੇ ਵਿੱਚ ਸਾਲਾਨਾ ਭੰਡਾਰਾ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ, ਜਾਗਾ ਜਿਹੜਾ ਉਹ ਕੀਤਾ ਜਾ ਰਿਹਾ। ਤੇ ਜੋ ਵੀ ਸੰਗਤ ਨੇ ਮੰਗਲਵਾਰ, ਬੁੱਧਵਾਰ, ਵੀਰਵਾਰ ਇਸ ਹਫਤੇ ਚੌਂਕੀ ਤੇ ਆਉਣਾ ਸੀ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਹਫਤੇ ਚੌਂਕੀ ਨਹੀਂ ਲੱਗਦੀ ਹੈਗੀ, ਇਸ ਹਫਤੇ ਟੋਕਣਾ ਜਿਹੜੇ ਉਹ ਨਹੀਂ ਕੱਟੇ ਜਾਣਗੇ। ਜੋ ਵੀ ਸੰਗਤ ਨੇ ਆਉਣਾਗਾ ਸੇਵਾ ਦੇ ਲਈ ਆ ਸਕਦੇ ਹੋ ਜੀ 24 ਅਪ੍ਰੈਲ ਤੋਂ 30 ਅਪ੍ਰੈਲ ਤੱਕ। 30 ਅਪ੍ਰੈਲ ਰਾਤ ਨੂੰ ਚੌਂਕੀ ਲੱਗਿਆ ਕਰੇਗੀ, ਉਦੋਂ ਬਾਅਦ ਜਿਹੜਾ ਟਾਈਮ ਹੈਗਾ ਉਹ ਰਾਤ ਦਾ ਹੀ ਤੈਅ ਹੋ ਜਾਵੇਗਾ ਜੀ। 30 ਅਪ੍ਰੈਲ ਨੂੰ ਰਾਤ ਦੀ ਪੌਣ ਲੱਗਣੀ ਆ ਸ਼ਾਮ ਦੇ 5 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ। 30 ਅਪ੍ਰੈਲ ਨੂੰ ਤੁਸੀਂ ਆਪਣੇ ਜੋ ਵੀ ਕਿਸੇ ਭੈਣ ਭਰਾ ਨੇ ਆਉਣਾ ਕਰਨਾਗਾ, 28 ਅਪ੍ਰੈਲ ਨੂੰ ਤੁਸੀਂ ਆਪਣੇ ਘਰ ਦੇ ਵਿੱਚੋਂ ਕਾਣਾ ਜਿਹੜੇ ਉਹ ਤਿਆਰ ਕਰਕੇ ਰਾਤ ਨੂੰ ਸੌਣ ਲੱਗੇ ਆਪਣੇ ਸਰਾਣੇ ਆਪਣੇ ਤਕੀਏ ਨੀਚੇ ਰੱਖ ਕੇ ਕਣਾਂ ਨੂੰ 29 ਅਪ੍ਰੈਲ ਨੂੰ ਤੁਸੀਂ ਦਿਨ ਦੇ ਵਿੱਚ ਲਾਲਾਂ ਵਾਲਾ ਪੀਰ ਪਵਿੱਤਰ ਦਰਗਾਹ ਰੇਤਗੜ੍ਹ ਤੁਸੀਂ ਪਹੁੰਚ ਜਾਣਾ ਜੀ। ਸ਼ਾਮ ਨੂੰ 5 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਪੌਣਾ ਜਿਹੜੀ ਉਹ ਚੌਂਕੀ ਲੱਗੂਗੀ। ਜਿੱਦਾਂ ਵੀਡੀਓ ਦੇ ਵਿੱਚ ਤੁਸੀਂ ਦੇਖਦੇ ਹੋਣੇ ਹੋ ਉਦਾਂ ਹੀ ਆਵਾਜ਼ਾਂ ਪੈਣਗੀਆਂ। ਕਿਸੇ ਵੀ ਸੰਗਤ ਨੇ ਨਹੀਂ ਸੋਚਣਾ ਹੈਗਾ ਕਿ ਜੇਕਰ ਸਾਨੂੰ ਆਵਾਜ਼ ਪਈ ਸਾਡੀ ਵੀਡੀਓਗ੍ਰਾਫੀ ਰਿਕਾਰਡ ਹੋਵੇਗੀ। ਅਸੀਂ ਸਿਰਫ ਬਾਬਾ ਜੀ ਦੀ ਵੀਡੀਓ ਬਣਾਉਣੇ ਹੁੰਦੇ ਹੈਗੇ, ਸਾਨੂੰ ਨਾ ਤੁਸੀਂ ਇਦਾਂ ਆ ਕੇ ਕਿਹਾ ਕਰੋ, ਅਸੀਂ ਆਪ ਹੀ ਤੁਹਾਡਾ ਚਿਹਰੇ ਨੂੰ ਹਾਈਡ ਕਰਨ ਦੀ ਆਪਣੇ ਵੱਲੋਂ ਫੁੱਲ ਕੋਸ਼ਿਸ਼ ਕਰਦੇ ਹੁੰਦੇ ਆ ਵੀ ਜਿਹਦੀ ਪੁੱਸ ਨਿਕਲਦੀ ਹੁੰਦੀ ਹੈ ਵੀ ਉਹਦਾ ਚਿਹਰਾ ਅਸੀਂ ਨਾ ਦਿਖਾ ਪਾਈਏ। ਤਾਂ ਜੋ ਵੀ ਸੰਗਤਾਂ ਨੇ ਆਉਣਾ 30 ਅਪ੍ਰੈਲ ਨੂੰ ਪੁੱਸ ਲੈਣ ਦੇ ਲਈ, ਪੌਣ ਆ ਜਿਹੜੀ ਰਾਤ ਨੂੰ ਲੱਗੂਗੀ ਜੀ। 30 ਅਪ੍ਰੈਲ ਨੂੰ ਤੁਸੀਂ ਦਿਨ ਦੇ ਵਿੱਚ ਪਹੁੰਚ ਜਾਣਾ, 30 ਅਪ੍ਰੈਲ ਰਾਤ ਦੀ ਚੌਂਕੀ ਲੱਗੇਗੀ ਜੀ। 30 ਅਪ੍ਰੈਲ ਰਾਤ ਦੀ ਚੌਂਕੀ ਲੱਗੂਗੀ, ਦਿਨ ਦੇ ਵਿੱਚ ਤੁਸੀਂ ਕਣ ਲੈ ਕੇ ਦਰਗਾਹ ਦੇ ਉੱਪਰ ਆ ਜਾਣਾਗਾ। ਅੱਜ ਤੋਂ ਲੈ ਕੇ ਮੰਗਲਵਾਰ ਤੋਂ ਲੈ ਕੇ 30 ਅਪ੍ਰੈਲ ਤੱਕ, ਅੱਜ ਮੰਗਲਵਾਰ ਆ ਜੀ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, 30 ਅਪ੍ਰੈਲ ਤੱਕ ਜੋ ਵੀ ਸੰਗਤ ਨੇ ਆਉਣਾ ਸੇਵਾ ਕਰਾਉਣ ਦੇ ਲਈ ਆਉਣਾਗਾ। ਸੇਵਾ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚੋਂ ਲੰਗਰਾਂ ਦੇ ਲਈ ਦੁੱਧ ਦੀਆਂ ਜਿਹੜੇ ਘਰਾਂ ਦੇ ਵਿੱਚ ਦਾਤਾਂ ਬਖਸ਼ੀਆਂ ਨੇ ਪ੍ਰਮਾਤਮਾ ਨੇ, ਦੁੱਧ ਲੈ ਕੇ ਆਉਣਾ ਜੀ। ਲੰਗਰਾਂ ਦੇ ਵਿੱਚ ਜੋ ਵੀ ਕੋਈ ਸੀਧਾ ਰਾਸ਼ਨ ਪਾਉਣਾ ਤੁਸੀਂ ਉਹ ਵੀ ਲੰਗਰਾਂ ਦੇ ਵਿੱਚ ਪਾ ਸਕਦੇ ਹੋਗੇ। 24 ਘੰਟੇ ਲੰਗਰ ਚੱਲਣਗੇ ਜੀ, ਦੇਸੀ ਘਿਓ ਦੇ ਲੰਗਰ ਚੱਲਣਗੇ। 65-70 ਪ੍ਰਕਾਰ ਦੀਆਂ ਮਠਿਆਈਆਂ ਨੇ ਜਿਹੜੀਆਂ ਉਹ ਸਮੂਹ ਸੰਗਤ ਦੇ ਲਈ ਤਿਆਰ ਕੀਤੀਆਂ ਜਾਣਗੀਆਂ। ਰੋਜ਼ਾਨਾ ਪਾਠ ਹੋਇਆ ਕਰੇਗਾ, ਰਾਤ ਦਾ ਦੀਵਾਨ ਹੋਇਆ ਕਰੇਗਾ। ਸੰਗਤ ਦੇ ਲਈ ਇਹੀ ਬੇਨਤੀ ਹੈ ਕਿ ਇਸ ਹਫਤੇ 24 ਅਪ੍ਰੈਲ ਤੋਂ 30 ਅਪ੍ਰੈਲ ਦਿਨ ਤੱਕ ਬਾਬਾ ਜੀ ਕਿਸੇ ਨੂੰ ਵੀ ਪੁੱਛ ਨਹੀਂ ਦੇਣਗੇ। ਵੈਸੇ ਤੁਸੀਂ ਮਿਲਣਾਗਾ, ਵੈਸੇ ਦਰਸ਼ਨ ਦਿਦਾਰਿਆਂ ਦੇ ਲਈ ਆਉਣਾਗਾ ਤਾਂ ਬਾਬਾ ਪਾਲਾ ਜੀ ਦਰਗਾਹ ਦੇ ਉੱਪਰ 24 ਘੰਟੇ ਹਾਜ਼ਰ ਨਾਜ਼ਰ ਰਹਿਣਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। 24 ਅਪ੍ਰੈਲ ਤੋਂ ਲੈ ਕੇ 30 ਅਪ੍ਰੈਲ ਤੱਕ ਆਪਣੇ ਚੈਨਲ ਤੇ live ਆ ਜਿਹੜਾ ਸਾਰਾ ਟੈਲੀਕਾਸਟ ਹੋਵੇਗਾ, ਦਿਨ ਰਾਤ ਦਾ live ਆਪਣੇ ਚੈਨਲ ਤੇ ਚੱਲੇਗਾ। ਤੁਸੀਂ ਘਰ ਦੇ ਵਿੱਚ ਬੈਠ ਕੇ ਜਾਂ ਦੇਸਾਂ ਵਿਦੇਸਾਂ ਦੇ ਵਿੱਚ ਬੈਠ ਕੇ ਜਿਹੜੇ ਭੈਣ ਭਰਾ ਬੈਠੇ ਹੈਗੇ ਆਪਣੇ ਚੈਨਲ ਦੇ ਥਰੂ ਸਾਰਾ ਪ੍ਰੋਗਰਾਮ live ਆ ਜਿਹੜਾ ਤੁਸੀਂ ਉਹ ਦੇਖ ਪਾਵੋਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਜੀ, ਨੋਟੀਫਿਕੇਸ਼ਨ ਨੂੰ ਔਨ ਕਰ ਲਿਓ, ਜਦੋਂ live ਚੱਲੇਗਾ ਤੁਰੰਤ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚ ਜਾਵੇਗਾ। ਤਾਂ ਜੋ ਵੀ ਸੰਗਤ ਅੱਜ ਆ ਰਹੀ ਸੀ ਉਹ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਨਾ ਮੰਗਲਵਾਰ, ਨਾ ਬੁੱਧਵਾਰ, ਨਾ ਵੀਰਵਾਰ ਇਸ ਹਫਤੇ ਬਾਬਾ ਜੀ ਚੌਂਕੀ ਨਹੀਂ ਲਾਉਂਦੇ ਹੈਗੇ। ਇਸ ਹਫਤੇ ਨਾ ਹੀ ਟੋਕਨ ਕੱਟਿਆ ਜਾਵੇਗਾ, ਨਾ ਹੀ ਚੌਂਕੀ ਲੱਗੇਗੀ। ਚੌਂਕੀ ਲੱਗੂਗੀ ਜੀ ਰਾਤ ਦੀ ਲੱਗੂਗੀ 30 ਅਪ੍ਰੈਲ ਦੀ, 30 ਅਪ੍ਰੈਲ ਰਾਤ ਦੀ ਪੌਣ ਲੱਗੂਗੀ ਜੀ। ਉਹ ਸਮਾਂਗਾ 5 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਰਾਤ ਦੀ ਚੌਂਕੀ ਲੱਗਿਆ ਕਰੇਗੀ। 29 ਅਪ੍ਰੈਲ ਨੂੰ ਤੁਸੀਂ ਆਪਣੇ ਕੰਨ ਲੈ ਕੇ ਆ ਜਾਣਾ। 29 ਅਪ੍ਰੈਲ ਨੂੰ ਜਾਂ 30 ਅਪ੍ਰੈਲ ਨੂੰ ਤੁਸੀਂ ਪਹੁੰਚ ਜਾਣਾ ਜੀ ਦਰਗਾਹ ਦੇ ਉੱਪਰ। 30 ਅਪ੍ਰੈਲ ਰਾਤ ਨੂੰ ਤੁਸੀਂ ਆਪਣੀ ਪੌਣ ਆ ਜਿਹੜੀ ਲੱਗੇਗੀ ਬਾਬਾ ਪਾਲਾ ਜੀ ਦੀ, ਉਸ ਪੌਣ ਦੇ ਵਿੱਚ ਜਿੱਦਾਂ ਆਵਾਜ਼ਾਂ ਪੈਂਦੀਆਂ ਹੋਣਗੀਆਂ ਉਦਾਂ ਹੀ ਤੁਹਾਡੀ ਪੁੱਛ ਆ ਗਈ ਜਿਹੜੀ ਉਹ ਨਿਕਲੇਗੀ। ਵੀਡੀਓ ਨੂੰ ਵੱਧ ਚੜ ਕੇ ਸ਼ੇਅਰ ਕਰ ਦਿਓ। ਅੱਜ ਦਿਨ ਮੰਗਲਵਾਰ ਆ ਜੀ। ਪਹਿਲਾਂ ਜੋ ਵੀਡੀਓ ਤੁਸੀਂ ਦੇਖੀ ਸੀਗੀ, ਪਹਿਲਾਂ ਸਾਨੂੰ ਨਹੀਂ ਹੁਕਮ ਹੋਇਆ ਸੀ ਬਾਬਾ ਜੀ ਵੱਲੋਂ, ਸਾਨੂੰ ਨਹੀਂ ਪਤਾ ਸੀ, ਅਸੀਂ ਵੀਡੀਓ ਜਿਹੜੀ ਉਹ ਅਪਲੋਡ ਕਰ ਦਿੱਤੀ ਸੀ ਚੈਨਲ ਦੇ ਉੱਪਰ। ਇਸੇ ਕਰਕੇ ਜਿਹੜਾ ਹੁਣ ਬਾਬਾ ਜੀ ਦਾ ਸਾਨੂੰ ਹੁਕਮ ਹੋਇਆ ਕਿ ਵੀ ਇਸ ਹਫਤੇ ਕਿਸੇ ਨੂੰ ਪੁੱਛ ਨਹੀਂ ਦੇਣਗੇ, ਕਿਸੇ ਨੂੰ ਨਹੀਂ ਮਿਲਣਗੇ ਬਾਬਾ ਜੀ, ਨਹੀਂ ਗੱਦੀ ਤੇ ਬੈਠਣਗੇ, ਨਹੀਂ ਚੌਂਕੀ ਲੱਗੇਗੀ, ਨਹੀਂ ਟੋਕਨ ਕੱਟੇ ਜਾਣਗੇ। ਤਾਂ ਪਲੀਜ਼ ਇਸ ਹਫਤੇ ਸੇਵਾ ਦੇ ਲਈ ਆਇਓ। ਜਿਨ੍ਹਾਂ ਨੇ ਵੀ ਆਉਣਾ ਕਰਨਾਗਾ, ਘਰ ਦੇ ਵਿੱਚੋਂ ਲੰਗਰਾਂ ਦੇ ਲਈ ਰਾਸ਼ਨ ਪਾਣੀ ਲੈ ਕੇ ਆਉਣਾ ਕਰਨਾ, ਉਹ ਲੈ ਕੇ ਆ ਸਕਦੇ ਹੋਗੇ। 30 ਅਪ੍ਰੈਲ ਰਾਤ ਨੂੰ ਜਿਹੜੀ ਵੀ ਸੰਗਤ ਨੇ ਆਉਣਾਗਾ, ਉਹਨਾਂ ਦੇ ਲਈ ਜੋ ਆਉਣ ਦਾ ਰਸਤਾ ਹੈਗਾ ਤੁਹਾਨੂੰ ਮੈਂ ਉਹ ਨੋਟ ਕਰਵਾ ਦੇਣਾ ਜੀ, ਉਹ ਨੋਟ ਕਰ ਲਓ। ਜਿਹੜੇ ਵੀ ਭੈਣ ਭਰਾਵਾਂ ਨੇ ਟ੍ਰੇਨਾਂ ਦੇ ਥਰੂ ਆਉਣਾਗਾ, ਤੁਹਾਨੂੰ ਪਟਿਆਲਾ ਸ਼ਹਿਰ ਦੇ ਵਿੱਚ ਉਤਰਨਾ ਪਵੇਗਾ ਜੀ। ਪਟਿਆਲੇ ਸ਼ਹਿਰ ਵਾਲੀ ਟ੍ਰੇਨ ਲੈ ਕੇ ਤੁਸੀਂ ਆਓ, ਪਟਿਆਲੇ ਸ਼ਹਿਰ ਦੇ ਵਿੱਚ ਉਤਰ ਜਾਓ। ਕਿਸੇ ਵੀ ਸਾਈਡ ਤੋਂ ਤੁਸੀਂ ਆ ਰਹੇ ਹੋ, ਚਾਹੇ ਅੰਮ੍ਰਿਤਸਰ ਸਾਈਡ ਹੋਗੀ, ਚਾਹੇ ਰਾਜਸਥਾਨ ਸਾਈਡ ਹੋਗੀ, ਚਾਹੇ ਹਰਿਆਣਾ ਸਾਈਡ, ਚਾਹੇ ਯੂਪੀ, ਚਾਹੇ ਬਿਹਾਰ, ਚਾਹੇ ਬੰਬੇ, ਕਿਸੇ ਪਾਸੋਂ ਵੀ ਆ ਰਹੇ ਹੋ ਤਾਂ ਤੁਹਾਨੂੰ ਪਟਿਆਲਾ ਬੈਸਟ ਰਹੇਗਾ। ਜੇਕਰ ਬੱਸਾਂ ਤੇ ਆਉਣੇ ਹੋ ਤਾਂ ਵੀ ਤੁਸੀਂ ਪਟਿਆਲਾ ਸ਼ਹਿਰ ਪਹੁੰਚੋ ਜਾਂ ਪਾਤੜਾਂ ਸ਼ਹਿਰ ਪਹੁੰਚੋ। ਦੋ ਸ਼ਹਿਰ ਨਜ਼ਦੀਕ ਪੈ ਜਾਂਦੇ ਨੇ ਜੀ, ਜਾਂ ਪਟਿਆਲਾ ਜਾਂ ਪਾਤੜਾਂ। ਪਾਤੜਾਂ ਤੋਂ ਵੀ ਤੁਸੀਂ ਸਮਾਣੇ ਪਹੁੰਚ ਕੇ ਆਟੋ ਈ ਰਿਕਸ਼ਾ ਲੈ ਸਕਦੇ ਹੋ। ਜੇ ਪਟਿਆਲੇ ਤੋਂ ਤੁਸੀਂ ਆਉਣਾਗਾ ਦਰਗਾਹ ਤੇ ਤਾਂ ਸਮਾਣੇ ਦੀ ਬੱਸ ਲੈ ਕੇ ਸਮਾਣੇ ਉਤਰ ਕੇ ਆਟੋ ਜਾਂ ਈ ਰਿਕਸ਼ਾ ਲੈ ਕੇ ਦਰਗਾਹ ਤੇ ਉੱਪਰ ਤੁਸੀਂ ਆ ਸਕਦੇ ਹੋ। ਜਿਹੜੇ ਭੈਣ ਭਰਾਵਾਂ ਕੋਲੇ ਆਪਣੇ ਵਹੀਕਲ ਨੇ, ਗੱਡੀਆਂ, ਕਾਰਾਂ, ਮੋਟਰਸਾਈਕਲ ਦੇ ਥਰੂ ਆਉਣਾ ਚਾਹੁੰਦੇ ਨੇਗੇ, ਤਾਂ ਸੰਗਤ ਜੀ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਲਿੰਕ ਦਿੱਤਾ ਹੋਇਆ ਹੈਗਾ ਦਰਗਾਹ ਦਾ। ਲਿੰਕ ਨੂੰ ਤੁਸੀਂ ਕਲਿੱਕ ਕਰ ਲਓ, ਤੁਹਾਡੇ ਘਰ ਤੋਂ ਲੈ ਕੇ ਦਰਗਾਹ ਤੱਕ ਦਾ ਰਸਤਾ ਤੁਹਾਨੂੰ ਮੈਪ ਨੇ ਦੱਸ ਦੇਣਾ ਜੀ, ਕਿੰਨੇ ਕਿਲੋਮੀਟਰ ਪਵੇਗਾ, ਕਿੱਧਰ ਦੀ ਤੁਹਾਨੂੰ ਰਸਤਾ ਸਹੀ ਪਵੇਗਾ। ਉੱਥੋਂ ਤੁਸੀਂ ਆਪਣੀ ਸਿਲੈਕਸ਼ਨ ਕਰ ਸਕਦੇ ਹੋ। ਜੇ ਮੋਟਰਸਾਈਕਲ ਤੇ ਆਉਣੇ ਮੋਟਰਸਾਈਕਲ ਦੀ ਕਰ ਲਓ ਜੀ, ਜੇ ਗੱਡੀ ਕਾਰ ਤੇ ਆ ਰਹੇ ਹੋ ਉਹਦੀ ਕਰ ਲਓ, ਜੇਕਰ ਟ੍ਰੇਨ ਜਾਂ ਬੱਸ ਤੇ ਆ ਰਹੇ ਹੋਗੇ ਉਹਦੀ ਵੀ ਤੁਸੀਂ ਰਸਤਾ ਜਿਹੜਾ ਮੈਪ ਦੇ ਥਰੂ ਦੇਖ ਸਕਦੇ ਹੋ। ਤੁਸੀਂ ਸਾਨੂੰ ਨਾ ਪੁੱਛਿਆ ਕਰੋ ਕਾਲ ਕਰਕੇ ਵੀ ਅਸੀਂ ਇੱਧਰਲੀ ਸਾਈਡ ਤੋਂ ਆਉਣਾ, ਕਿੱਧਰ ਦੀ ਸਾਨੂੰ ਸਹੀ ਰਹੇਗਾ, ਸਾਨੂੰ ਇੰਨਾ ਰਸਤਿਆਂ ਦਾ ਨਹੀਂ ਪਤਾ ਹੈਗਾ। ਤੁਹਾਨੂੰ ਮੇਨ ਹਿੰਟ ਦੇਤਾ ਜੀ, ਪਟਿਆਲਾ ਸ਼ਹਿਰ ਨਜ਼ਦੀਕ ਪੈਂਦਾਗਾ ਜਾਂ ਪਾਤੜਾਂ ਸ਼ਹਿਰ ਨਜ਼ਦੀਕ ਪੈਂਦਾ। ਇਹ ਦੋਨੇ ਸ਼ਹਿਰਾਂ ਤੋਂ ਤੁਸੀਂ ਦਰਗਾਹ ਦੇ ਉੱਪਰ ਆ ਸਕਦੇ ਹੋ। ਦਰਗਾਹ ਮੇਨ ਰੋਡ ਦੇ ਉੱਪਰ ਸਥਿਤ ਹੈਗੀ, ਕਿਸੇ ਪਿੰਡ ਦੇ ਵਿੱਚ ਐਂਟਰ ਨਹੀਂ ਹੋਣਾ। ਜਦੋਂ ਤੁਸੀਂ ਪਾਤੜਾਂ ਤੋਂ ਸਮਾਣੇ ਨੂੰ ਜਾਵੋ ਜਾਂ ਸਮਾਣੇ ਤੋਂ ਪਾਤੜਾਂ ਨੂੰ ਆਵੋ, ਦਰਗਾਹ ਬਿਲਕੁਲ ਰੋਡ ਦੇ ਉੱਪਰ ਆ ਜੀ। ਸਾਹਮਣੇ ਇੰਡੀਅਨ ਆਇਲ ਪੈਟਰੋਲ ਪੰਪ ਹੈਗਾ। ਦਰਗਾਹ ਦੇ ਬਾਹਰ ਤੁਹਾਨੂੰ ਮੇਲਾ 24 ਘੰਟੇ ਲੱਗਿਆ ਹਾਜ਼ਰ ਨਾਜ਼ਰ ਮਿਲੇਗਾ, ਤਾਂ ਤੁਹਾਨੂੰ ਲੋਕੇਸ਼ਨ ਜਿਹੜੀ ਪਤਾ ਲੱਗ ਜਾਵੇ। ਹੁਣ ਇਸ ਹਫਤੇ ਬਾਬਾ ਜੀ ਚੌਂਕੀ ਨਹੀਂ ਲਾਉਂਦੇ ਜੀ। ਇਸ ਹਫਤੇ ਸੰਗਤ ਜੀ ਜੇਕਰ ਆਉਣਾ ਤੁਸੀਂ ਸੇਵਾ ਦੇ ਲਈ ਆ ਸਕਦੇ ਹੋ। ਟੋਕਨ ਇਸ ਹਫਤੇ ਨਹੀਂ ਕੱਟੇ ਜਾਣਗੇ। ਇਸ ਹਫਤੇ ਕਿਸੇ ਨੂੰ ਵੀ ਬਾਬਾ ਜੀ ਨਾ ਪਰਸਨਲੀ ਤੌਰ ਤੇ ਮਿਲਣਾ ਨਾ ਵੈਸੇ ਮਿਲਣਾ। ਜਿਨ੍ਹਾਂ ਨੇ ਆਉਣਾ ਸੇਵਾ ਦੇ ਲਈ ਆਇਓ, ਸੇਵਾ ਦੇ ਵਿੱਚ ਬਾਬਾ ਜੀ 24 ਘੰਟੇ ਹਾਜ਼ਰ ਨਾਜ਼ਰ ਮਿਲਣਗੇ। ਦਰਸ਼ਨ ਦਿਦਾਰਿਆਂ ਲਈ ਤੁਸੀਂ ਆ ਸਕਦੇ ਹੋਗੇ। ਕਰ ਦਿਓ ਦੱਬ ਕੇ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। YouTube channel ਦੇ ਉੱਪਰ ਆਪਣੇ ਸਾਰਾ ਹੀ 24 ਅਪ੍ਰੈਲ ਤੋਂ 30 ਅਪ੍ਰੈਲ ਤੱਕ ਦਾ ਜੋ ਸਾਲਾਨਾ ਭੰਡਾਰਾ ਯੱਗ ਕੀਤਾ ਜਾ ਰਿਹਾ ਹੈਗਾ ਉਹ live ਚੱਲੇਗਾ, ਤਾਂ ਆਪਣੇ ਚੈਨਲ ਤੇ ਤੁਸੀਂ live ਆ ਜਿਹੜਾ ਪ੍ਰੋਗਰਾਮ ਸਾਰਾ ਦੇਖ ਸਕੋਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook page ਨੂੰ ਫੋਲੋ ਕਰ ਲਿਓ ਤੇ Instagram account ਨੂੰ ਵੀ ਦੋਸਤੋ ਕਰਿਓ ਫੋਲੋ। ਹੁਣ ਦੇਵੋ ਆਗਿਆ, ਨਵੀਂ ਅਪਡੇਟ ਨਵਾਂ ਪ੍ਰੋਗਰਾਮ ਲੈ ਕੇ ਤੁਹਾਡੇ ਰੂਬਰੂ ਦੁਬਾਰਾ ਹਾਜ਼ਰ ਹੋਵਾਂਗੇ। ਜੈ ਵੀਰਾਂ।